ਕੋਈ ਬੱਕਰੀ ਦਿਖਾ ਇੱਕ ਅੱਧੀ। ਆ ਕੱਢੀ ਆ ਗੱਬਣ ਬੱਕਰੀ, ਆ ਗੱਬਣ ਬੱਕਰੀ ਫੜ ਲੈ।
ਫੜੀ ਓਏ।
ਤੇਥੋਂ ਮਹੂਰਤ ਤੇਰੇ ਇੱਕ ਬੱਕਰੀ ਦਾ ਵੀ ਕਰਾਉਣਾ ਉਰੇ, ਫੇਰ ਦੇਵਾਂਗੇ ਪੈਸੇ। ਖੜ ਜਾ, ਚੋਰ ਐ ਤੂੰ। ਇੱਧਰ ਆ ਲਿਆ ਬੱਕਰੀ।
ਬਾਬਾ ਹੋ
ਹਾਂ, ਗੱਬਣ ਇਹ, ਤੇਰੀ ਗਾਰੰਟੀ ਹੋਵੇ
ਕੱਪਣਾ ਉਹ ਮੇਰੀ ਗਰੰਟੀ ਆ, ਫੰਡਰ ਹੋਈ ਆ, ਵਿੱਚ ਤਾਂ ਬੋਕ ਫਿਰਦਾ ਸਾਡੇ ਸਾਡੇ ਵਿੱਚ ਵਿੱਚ ਤਾਂ ਸਾਡੇ ਬੋਕ ਫਿਰਦਾ।
ਬਾਈ। ਬੱਕਰੀ ਪਸੰਦ ਆ ਗਿਆਨੀ ਹੈ? ਇੱਕ ਹੋਰ ਕੱਢ, ਦੋ ਕੱਢ, ਜੋੜਾ ਕਰ। ਖੜ ਜਾ ਹੁਣ ਤੂੰ, ਉਹ ਨਹੀਂ ਲੈਣੀਆਂ
ਉਹ ਪੱਠਾਂ ਦਿਖਾ ਦੇ ਜੋੜਾ, ਉਹ ਪੱਠਾਂ ਦਿਖਾ ਓਏ। ਪੱਠਾਂ ਦਾ ਦੇਖ ਮਾੜੀਆਂ ਜੀਆਂ।
ਤੂੰ, ਬੱਕਰੀ ਦੇ ਗੱਬਣ।
ਲੈ ਬੱਕਰੀ ਲੈ ਜਾ ਗੱਬਣਾ,
ਹਾਂ, ਗੱਬਣਾ ਨੇ ਫੜੀ ਮਿਲ ਜਾ, ਮੈਂ ਸੂ ਦੇਖ ਰਿਹਾ ਦੀ।
ਗੱਬਣਾ ਗਰੰਟੀ ਨਾਲ। ਉਹ ਦੇਖ ਲਾ, ਗਰੰਟੀ ਨਾਲ ਨੇ ਯਾਰ ਰਾਜੂ।
ਦੇਖ ਫੰਟਰ ਨਾ ਹੋਵੇ ਮੈਂ ਤੇਰਾ।
ਫੰਡਰਾ ਯਾਰ ਮੇਰੀਆਂ ਨੇ।
ਫੜੀ ਕੋੜਾ ਇਹਨੂੰ ਫੜੀ ਬਣਾ ਇਹ ਬਣਾ ਇਹ।
ਆ ਬੰਨ ਲੈਣ ਦੇ ਇਹਨਾਂ ਨੂੰ, ਕਰ ਲੈਣ ਦੇ।
ਉਹ ਫਿਰੀ ਜਾਂਦੇ ਯਾਰ
ਓਏ ਉਹ ਤਾਗਾ ਬੰਨਦੇ ਨੇ।
ਬਾਬੇ ਅਮਾ, ਇਹ ਬਾਬੇ ਦਾ ਛੱਡਿਆ ਤੇਥੋਂ ਮਹੂਰਤ ਕਰਕੇ ਉਹਨੇ ਨੇ ਬੱਕਰੀਆਂ ਲੈਣੀਆਂ ਨੇ।
ਆ ਬੰਨ ਲੈਣ ਦੇ, ਬੰਨ ਲੈਣ
ਅਸੀਂ ਤਾਂ ਤੈਨੂੰ ਆਖਿਆ ਸੀ ਇੱਥੇ ਕਰਾਂ ਕਰੀ।
ਲੈ ਬਾਈ, ਤੈਨੂੰ ਪਰਮਾਤਮਾ,
ਆ ਜੱਫੀਆਂ ਪਵਾਤੀਆਂ ਮੇਜਰ ਦੀਆਂ ਗਿਆਨੀ ਨਾਲ। ਪਾ ਦੇ ਬਾਬੇ ਦੇ ਨਾਂ ਦਾ ਤੁਹਾਡਾ। ਇਹ ਬਾਬੇ ਦਾ ਬੋਕ ਛੱਡਿਆ ਬੱਕਰੀਆਂ 'ਚ, ਫਾਰਮ 'ਚ।
ਉਹ ਬਾਈ ਪਰਮਾਤਮਾ ਵਾਧਾ ਕਰੇ ਬਸ।
ਇਹ ਪਹਿਲਾਂ ਖਰੀਦਿਆ ਬੋਕ ਵੀ ਸਾਨੂੰ ਨਾ ਲੱਗੇ ਕੋਈ ਟੋਕ।
ਚੱਲ ਪਰਮਾਤਮਾ ਕਰੇ। ਕਾਹਨੂੰ ਯਾਰ ਫਾਰਮ ਦੇਣਾ ਦੁੱਗਣੀ ਰਾਤ ਚੌਗਣੀ ਤਰੱਕੀ ਕਰ।
ਹੁਣ ਖਰੀਦਾਂਗੇ ਬੱਕਰੀਆਂ, ਫੇਰ ਲਵਾਂਗੇ ਅਸੀਂ
ਆਹ ਸਾਈ ਵਾਲਾ ਪੰਜ ਸੌ ਹੈ ਇਹ ਤੁਹਾਡੇ ਕੋਲੇ, ਤੁਹਾਨੂੰ ਦੇ ਤੁਹਾਨੂੰ ਦੇਤਾ ਜੀ ਸਾਈ ਵਾਲਾ ਪੰਜ ਸੌ।
ਬੱਕਰੀਆਂ। ਹਾਂ, ਆ ਗਿਆ ਜੀ ਇਸੇ ਦਾ ਬਾਈ ਦਾ।
ਨਾ ਫਿਰ ਆਇਆ ਵੀ ਆਪਣਾ ਸਮਾਉਣ ਦੀ ਜ਼ਿੰਮੇਵਾਰੀ ਆ ਨਾ।
ਖਰਜਾ ਬਰੋਬਰ ਤੂੰ ਵੀ ਤੈਨੂੰ ਬੱਕਰੀਆਂ ਬਾਈ ਤੇਰਾ ਕਿੱਥੇ ਆ ਖੜਾ ਹੈ?
ਹਾਂ, ਆ ਜਾ ਵਿਨੋਦ ਇਧਰ, ਵਿਨੋਦ ਆ ਜਾ।
ਦੋ ਇੱਥੇ ਹੋ ਬਾਈ।
ਇਤਨੇ ਪਾਸੇ।
ਮੈਂ ਤਾਂ ਮੈਂ ਤੇਰਾ ਯਾਰ ਇੱਕ ਤਾਂ ਮੈਨੂੰ ਇਹ ਲੋਕ ਨਹੀਂ ਯਾਰ ਮੈਂ ਤੇਰਾ ਟਿਕਣਾ। ਪਰ ਯਾਰ ਤੂੰ ਕਹਿ ਦੇ ਇਹਨਾਂ ਨੂੰ ਵੀ ਕੀ ਗੱਲ ਹੈ, ਤੂੰ ਕਹੀਂ ਵੀ ਇਹਨੂੰ ਭਾਈ ਸੌਦੇ ਕਰ ਲਾਂਦੇ ਜੇ
ਨਹੀਂ ਬਾਈ, ਬਾਈ ਨੇ ਆਪਣੇ
ਆ ਭੰਨ ਕੇ ਪਾ ਦੇ ਮੂੰਹ ਤੇ।
ਉਸਲੇ ਪਾਸੋਂ ਲਾ
ਕੱਟ
ਨਹੀਂ ਆਉਂਦਾ ਦੁਬਾਰਾ ਕੱਟਦਾ। ਹਾਂ, ਆ ਜਾ ਬਾਈ। ਬਾਬੇ ਆ ਬੱਕਰੀਆਂ ਦਾ ਦੇਖੋ,
ਫੜ ਜਾ, ਉਹਨੂੰ ਕਰ ਲੈਣ ਦੇ।
ਕਿਸੇ ਨੇ ਮੇਰੇ ਦੱਸਿਆ ਹੋਊ ਵੀ ਪਹਿਲਾਂ ਬੋਕ ਸੌ ਦਾ ਆਉਣ ਬਚਾਉਣਾ, ਫਾਰਮ ਖੋਲਿਆ ਨਵਾਂ।
ਹਾਂ ਹਾਂ, ਇੱਧਰ ਨੂੰ ਕਰਕੇ ਸਗੋਂ ਦੀ ਕਰਨ ਦੇ ਆਹ ਇੱਧਰ ਨੂੰ ਵੀਡੀਓ ਚ ਕਰਨ ਦੇ ਨਾਲੇ।
ਚਲੋ ਮਹਾਰਾਜ ਵਾਧਾ ਕਰੇ ਵਿਚਾਰੇ ਨੂੰ ਭਾਈ। ਗੁੜ ਖਵਾ ਰਿਹਾ ਜੀ ਮੇਮਣੇ ਨੂੰ, ਮਹੂਰਤ ਕਰਿਆ ਬਾਬੇ ਦੇ ਨਾਂ ਦਾ ਛੱਡਿਆ, ਹੁਣ ਫਾਰਮ ਖੋਲਾਂਗੇ।
ਚਲੋ ਹੁਣ ਕਰੋ ਕੰਮ।
ਪਹਿਲਾਂ ਲਿਆ ਬੋਕ, ਸਾਨੂੰ ਨਾ ਲੱਗੇ ਟੋਕ। ਹੁਣ ਬੱਕਰੀਆਂ ਖਰੀਦਾਂਗੇ ਦਵਾ ਦਵ। ਲੈ ਲੈ ਕੱਢ ਬੱਕਰੀਆਂ ਦੋ। ਮੈਂ ਜਰਾ ਕਰੀਏ ਤੇਰਾ ਬੇੜਾ ਪਾਰ। ਅੱਜ ਬੇੜੇ ਪਾਰੇ ਕਰਨੇ ਨੇ ਲੋਕਾਂ ਦੇ ਦਵਾ ਦਵ, ਜਿੰਨੇ ਕੁ ਹੋ ਗਏ ਸਭ ਦੇ ਭਲੇ ਕਰਾਂਗੇ ਅੱਜ ਦਵਾ ਦਵ।
ਚੱਲ ਵਧੀਆ ਬਾਈ।
ਉਰੇ ਲਿਆ।
ਲਓ।
ਹਾਂਜੀ, ਕੀ ਮੰਗਦਾ?
ਮੁੱਲ ਤਾਂ ਰਾਜੂ ਚਾਲੀ ਹਜ਼ਾਰ ਰੁਪਿਆ ਜੋੜੇ ਦਾ।
ਜੋੜੇ ਦਾ ਪਸੰਦ ਨੇ।
ਜਾਇਜ਼ ਤੁਹਾਡੇ ਵਾਸਤੇ।
ਗੱਬਣਾ ਦੀ ਗਾਰੰਟੀ ਤੇਰੀ ਹੈ, ਸਾਡੀ ਨਹੀਂ।
ਗੱਬਣਾ ਦੀ ਗੱਬਣਾ ਦੀ ਗਾਰੰਟੀ ਮੇਰੀ ਆ, ਠੀਕ ਆ?
ਮੇਰੀ ਕੋਈ ਗਾਰੰਟੀ ਨਹੀਂ, ਤੇਰੀ ਗਾਰੰਟੀ ਹੈ।
ਉਹ ਮੇਰੀ ਫੁੱਲ ਗਾਰੰਟੀ ਆ, ਠੀਕ ਆ?
ਬਸ ਠੀਕ ਹੈ।
ਆਪਣੀ ਫੁੱਲ ਗਾਰੰਟੀ ਆ ਗੱਬਣ ਦੀ। ਬਾਈ ਉਹਦਾ ਵਹਿਮ ਹੀ ਨਾ ਕਰ, ਇੱਕ ਦੋ ਥਣ ਜੇ ਬਾਅਦ ਚ ਵੀ ਕੋਈ ਥਣ ਤੇ ਵੱਡਾ ਛੋਟਾ ਜਾਂ ਥੱਲੇ ਤਿੰਨ ਜਾਂ
ਹਾਂ, ਇਹ ਤਾਂ ਮੈਂ ਨਹੀਂ, ਉਹ ਚੀਜ਼ ਤਾਂ
ਇਧਰ ਮੂਰੇ ਕਰ
ਚਾਰ।
ਉਹ ਵੈਸੇ ਹੀ ਕਰਾ ਕੇ ਮੰਨ ਲਓ ਵੀ ਨਿਗਾਹ ਮਾਰਦੇ ਆ, ਬਾਕੀ ਆਈ ਨਹੀਂ ਹੈਗਾ ਵੀ
ਝੋਟੇ, ਤੂੰ ਹੀ ਤੂੰ ਦਿਖੀ ਜਾਂਦਾ।
ਨਾ ਨਾ ਕੋਈ ਚੱਕਰ ਨਹੀਂ, ਆਪਾਂ ਬੈਠੇ ਆ ਯਾਰ।
ਤੇਰਾ ਤੇਰੇ ਕੋਲੇ ਜਾਨਵਰ, ਮੈਂ ਤੁਹਾਨੂੰ
ਤੂੰ ਤਾਂ ਕਾਹਨੂੰ ਬੈਠਾ, ਤੂੰ ਤਾਂ ਖੜਾ ਹੈ, ਤੂੰ ਬੈਠਿਆ ਹੈ ਹੀ ਨਹੀਂ ਕਦੇ।
ਨਹੀਂ ਵੀ ਤੇਰੇ ਜਾਨਵਰ ਦਾ ਸਾਨੂੰ ਇਹ ਨਹੀਂਗਾ ਵੀ ਯਾਰ ਕੋਈ ਇਹਦੇ ਚੋਂ ਨੁਕਸ ਵਾਲਾ ਦੇ ਦੇ।
ਇਹ ਝੋਟਾ ਬੰਦਾ ਬਚਾ ਲਿਆ ਆਪੇ ਦਿਖੀ ਜਾਂਦਾ ਵੀ ਆਹ ਤੇਰੀ ਵੀਡੀਓ ਕਾਹਨੂੰ ਕਰਵਾਉਣਾ ਇੰਨੀ, ਤੂੰ ਇਹਨਾਂ ਦੀ ਕਰਵਾ।
ਲੈ ਫੜ।
ਹਾਂ, ਪਸੰਦ ਨੇ ਹੈ ਬਾਈ, ਤੂੰ ਵੀ ਸਲਾਹਦਾਰ ਹੈ, ਮੇਰੀ ਨਾ ਮੰਨੀ। ਤੂੰ ਨਾ ਲੈ ਖਾਲੀ।
ਆ
ਠੀਕ ਹੈ।
ਲਿਆ ਪੱਠਾਂ ਫੜ ਕੇ, ਤੇਰੀਆਂ ਨੇ ਦੋਏ। ਲਿਆ ਫੜ ਕੇ ਬੱਕਰੀ ਆ ਡੱਬੀ।
ਕਿੰਨਾ ਦਾ
ਯਾਨੀ ਕਿੱਥੇ ਵਗ ਗਿਆ?
ਆ ਖੜਾ।
ਇਹ ਬਣਾਉਂਦਾ ਪਹਿਲਾਂ ਆ ਫੜ ਲਿਆ ਬਈ।
ਉਹਨੂੰ ਉਹਨਾਂ ਨੂੰ ਪੁੱਛ ਲੈ ਰਾਜੂ ਉਹਨੂੰ।
ਓਏ ਉਹ ਨਹੀਂ ਲੈਂਦਾ ਨਾ, ਜਵਾਬ ਦੇ ਗਿਆ
ਉਹਨੂੰ ਪੁੱਛ ਲਾ, ਉਹਨੂੰ ਪੁੱਛ ਲਾ, ਫਿਰ ਬਾਅਦ ਚ ਉਹ ਗਿਆਨੀ ਨੂੰ ਪੁੱਛ ਲਾ।
ਉਰੇ ਆ।
ਨਾ ਭੇਜ ਪਹਿਲੇ। ਆ ਦੋ ਇਹ ਵੀ ਲੈਂਦੇ ਨੇ ਇਹ।
ਇਹ। ਹਾਂ, ਤਿੰਨਾਂ ਦਾ ਦੱਸ ਕੀ ਗੱਲ?
ਤਿੰਨਾਂ ਦਾ ਯਾਰ ਪੰਜਾਹ ਹਜ਼ਾਰ ਰੁਪਇਆ।
ਤਿੰਨਾਂ ਦਾ ਫੜੀ ਪੱਕਾ। ਇਹਨਾਂ ਦੇ ਦੰਦ ਦਿਖਾ ਮੜ ਕੇ, ਦੇਖੋ ਬਈ ਦੰਦ
ਦੋ ਦੰਦ।
ਦਿਖਾ ਦੰਦ।
ਨਹੀਂ ਨਹੀਂ, ਕਿੰਨੇ ਟਾਈਮ ਦੀਆਂ ਇਹ ਬਾਈ ਇਹ?
ਬਾਈ ਯਾਰ ਜਿਹੜੀਆਂ ਹੁਣ ਠੰਡ ਲੰਘਾ ਕੇ ਸੂੰਦੀਆਂ ਨੇ, ਦੇਖ ਮੈਂ ਤੈਨੂੰ ਫਾਇਦੇ 'ਚ ਦੱਸੂ, ਜਿਹੜੀਆਂ ਹੁਣ ਵਾਲੀਆਂ ਬੱਕਰੀਆਂ ਸੂਈਆਂ ਉਹ ਕਿਹੜਾ ਨੱਪ ਦਿੰਦੀਆਂ।
ਹੁਣ ਤੈਂ ਲੈਣੀਆਂ ਨੇ।
ਹਾਂ, ਨਹੀਂ ਨਹੀਂ, ਉਹ ਨਹੀਂ ਕਰਦੇ ਕਰਾਂਗੇ।
ਦੇਖ ਬਈ ਉਰੇ ਆ,
ਜਿਹੜੀਆਂ ਹੁਣ ਠੰਡ ਲੰਘਾ ਕੇ ਸੂੰਦੀਆਂ ਉਹ ਤੁਹਾਨੂੰ ਫਾਇਦੇ 'ਚ ਨੇ ਲੈਣ ਨੂੰ, ਮੈਂ ਨਹੀਂ ਕਹਿੰਦਾ ਵੀ ਨਾ ਲਓ ਨਾ।
ਇਹ ਦੋਨੇ ਸੂਣ ਵਾਲੇ
ਦੇਖ ਵੀਰੇ, ਪਹਿਲਾਂ ਤੇਰੇ ਮੁੰਡੇ ਉਹ ਨਾਲ ਦੇ ਨਾਲ ਸਲਾਹ ਕਰ ਲੈ ਵਿਚਾਰੇ ਨਾਲ, ਜੇ ਉਹ ਕਹਿੰਦਾ ਲੈ ਲੈ, ਨਹੀਂ ਕੋਈ ਗੱਲ ਨਹੀਂ, ਸੂਣ ਵਾਲੀਆਂ ਸੂਈਆਂ ਹੋਈਆਂ ਲੈਣੀਆਂ ਉਹ ਦਵਾ ਦਾਂਗੇ ਆਪਾਂ ਤਾਂ, ਨਾਰਾਜ਼ ਨਹੀਂ ਤੁਹਾਨੂੰ ਕਰਦੇ।
ਉਹ ਉਹ ਤਾਂ ਕਰਕੇ ਹੋ ਗਿਆ, ਉਹ ਕਰਕੇ ਉਹ ਕੋਈ ਦਿੱਕਤ ਨਹੀਂ ਨਹੀਂ ਕੋਈ ਗੱਲ- ਮ- ਹਾਂ, ਨਹੀਂ ਨਹੀਂ, ਮੈਂ ਨਾ ਇਹ ਕਰ ਕਿੰਨੇ ਟਾਈਮ ਦੇ ਸੂਣ ਵਾਲੇ?
ਇਹ ਬਾਈ ਆ ਤਾਂ ਹੈਗੀ ਆ ਤਿੰਨ ਮਹੀਨਿਆਂ ਦੇ ਨੇੜੇ, ਢਾਈ ਦੇ, ਠੀਕ ਆ? ਉਹ ਉਹ ਟੱਪ ਚੱਲੀ ਤਿੰਨ ਮਹੀਨਿਆਂ ਤੋਂ, ਤਿੰਨ ਮਹੀਨਿਆਂ ਦੇ ਲਵੇ ਲੱਗ ਗਈ ਉਹ, ਠੀਕ ਆ? ਆਪਾਂ ਤੈਨੂੰ ਸਿੱਧੀ ਗੱਲ ਦੱਸੀਏ, ਫੰਡਰ ਹੋਣਗੀਆਂ ਮੇਰੇ ਕੋਲੇ ਛੱਡ ਜੀ ਮੇਰੀਆਂ ਨੇ, ਤੈਨੂੰ ਸਿੱਧੀ ਗੱਲ ਦੱਸੀ ਇਦੋਂ ਕਿਉਂ ਜੀ?
ਸ਼ਾਬਾਸ਼, ਫਿਰ ਤਾਂ ਠੀਕ ਹੈ, ਬੰਦੇ ਦੀ ਜਾਇਜ਼ ਹੈ ਗੱਲ।
ਹੈਂ ਜੀ? ਜਮਾ ਬਾਈ। ਹਾਂ ਸਹੀ ਗੱਲ ਆ, ਠੀਕ ਆ। ਐ ਐਡੇ ਐਡੇ ਬੋਕ ਖੜੇ ਨੇ ਬਾਈ ਸਾਡੇ ਕੋਲੇ, ਹੁਣ ਨੂੰ ਤਾਂ ਇਹਨਾਂ ਦਾ ਗਦੀ ਗੇੜ ਪਵਾ ਦਿੰਦੇ।
ਖੜ ਜਾ, ਉਹ ਲੈਂਦਾ ਲੈ ਲੂ, ਨਹੀਂ ਆਪਾਂ ਲਵਾਂਗੇ ਮਾਲ ਵਾਧੂ।
ਮੇਰੇ ਕੋਲੇ ਇੱਕ ਬੋਕ ਆ, ਤਿੰਨ ਬੋਕ ਨੇ ਸਾਡੇ ਕੋਲੇ।
ਤੈਨੂੰ ਤੈਨੂੰ ਤਾਂ ਗੱਡੀ ਭਰ ਕੇ ਤੋਰੂੰਗੀ ਮੈਂ।
ਸਾਡੇ ਕੋਲੇ ਤਿੰਨ ਬੋਕ ਨੇ, ਸਾਡੇ ਕੋਲੇ ਕਿਹੜਾ ਇੱਕ ਬੋਕ ਆ? ਹੁਣ ਨੂੰ ਤਾਂ ਇਹਨਾਂ ਦੇ ਗਦੀ ਗੇੜ ਪਵਾਏ ਹੁੰਦੇ।
ਤੇਥੋਂ ਬਾਅਦ ਬਾਈ ਆ ਹੋ ਗਏ ਤੇ ਤਿੰਨਾਂ ਦੇ ਆਸ਼ਕ ਇਹ ਕਹਿੰਦੇ ਅਸੀਂ ਲੈਨੇ ਆ।
ਨਹੀਂ ਨਹੀਂ, ਉਹ ਤਾਂ ਉਹਨੇ ਕਰਾ ਕੇ ਹੁਣ ਕਿਹੜੇ ਕਿਹੜੇ ਬਾਰੇ ਆਪ ਕਰਾ ਕੇ ਆਪਾਂ
ਇਹ ਲੈ ਰਹੇ ਤੇ ਤਿੰਨੇ ਹੁਣ ਇਹ
ਇੱਕ ਤਾਂ ਆਹ ਤੀ ਤੁਹਾਡੇ ਵਾਸਤੇ, ਇੱਕ ਤਾਂ ਆਹ ਸੀ।
ਆਪ ਤੇ ਕਰਾ ਕੇ ਤੇ ਦੋ ਤਿੰਨ
ਤੁਹਾਡੇ ਵਾਸਤੇ। ਪਹਿਲਾਂ ਦੋ ਤੀਆਂ ਸੀ, ਆਹ ਪੱਠਾਂ ਲੈ ਲਾਂਗੇ।
ਇਹਨਾਂ ਦਾ ਇਹਨਾਂ ਦੇ ਪਾਸ
ਉਰੇ ਲਿਆ ਪਹਿਲਾਂ ਪੱਠਾਂ ਛੱਡ ਦੇ ਯਾਰ ਮੈਚਰਾ, ਹਟ ਲਿਆ ਉਰੇ ਕਰਕੇ ਮੂਰੇ।
ਇਹਨੂੰ ਫੜ।
ਉਹ ਖਸਮਾ ਹਾਥੀ ਜੋ ਆਪੇ ਦਿਖੀ ਜਾਂਦਾ, ਬੱਕਰੀਆਂ ਦਾ ਦਿਖਾਉਂਦਾ ਹੀ ਨਹੀਂ ਤੂੰ।
ਮਾਂ
ਭਾਜ ਕਰਿਆ ਕਰ ਮਾੜੀ ਜੀ ਭਾਜ।
ਮਾਂ ਨੇ ਘਰ ਖਵਾ ਕੇ ਪਹਿਲਵਾਨ ਬਣਦੇ ਨੇ, ਐਵੇਂ ਨਹੀਂ ਬਣਦੇ।
ਤੇਰੀ ਮਾਂ ਨੇ ਘਰ ਖਵਾਇਆ ਕੁਸ਼ਤੀ, ਅੱਜ ਮੈਂ ਲੜੂ ਤੇਰੇ ਨਾਲ। ਦੇਖੀ ਜੋ ਕਿਹੜਾ ਘਰੇ ਚੱਕ ਕੇ ਲੈ ਜਾਵੇਂਗਾ, ਢਾ ਲੇਗਾ ਤਾਂ ਕੀ ਹੁੰਦਾ, ਬੁੜਾ ਬੰਦਾ ਹੈ, ਢਾ ਦੀ।
ਕਾਹਨੂੰ ਢਾ ਲਾਂਗੇ ਬਾਈ,
ਜੇ ਤੈਨੂੰ ਢਾਤਾ ਕਹਿਣਗੇ ਮੇਜਰ ਰਾਜਸਥਾਨੀ ਢਾਤਾ।
ਕੋਈ ਨਾ ਕੋਈ।
ਲੈ ਫੜ।
ਲੈ
ਹਾਂ, ਮੇਰੇ ਕੰਨ 'ਚ ਦੱਸੇਗਾ ਕੁਛ ਕਰਾਂ ਹੈ?
ਬਸ ਕਰਦੇ ਕਰ ਲਾ।
ਨਹੀਂ ਮਾੜੀ ਜਿਹੀ ਸਲਾਹ ਤਾਂ ਕਰ ਲਈਏ।
ਕਰ ਲਾ ਕਰ।
ਕਿਉਂ ਬਈ ਇਧਰ ਹੋ, ਸਲਾਹ ਜ਼ਰੂਰੀ ਕਰੇਂਗੇ। ਹਾਂ ਮਿੱਤਰਾ, ਅਠਾਈ ਹਜ਼ਾਰ ਦਿੰਦੇ ਨੇ।
ਉਹ ਬਾਈ ਯਾਰ ਰਾਜੂ ਕਿਹੜੇ ਹਿਸਾਬ ਨਾਲ ਕਰਦਾ ਤੂੰ?
ਉਹਦਾ ਮੈਨੂੰ ਕੀ ਪਤਾ, ਉਹ ਕਹਿੰਦੇ ਨੇ ਯਾਰ।
ਉਹ ਕਹਿੰਦੇ ਨੇ ਫਿਰ ਤੈਨੂੰ ਤਾਂ ਹੁਣ ਪਤਾ, ਜੇ ਉਹ ਕਹਿੰਦੇ ਨੇ,
ਸੁਣੀ ਬੱਬੂ ਮਰ ਜਾ, ਕਦੇ ਖੜ ਜਾਓ ਲਾ ਕੇ ਕੰਨ।
ਜੇ ਉਹ ਕਹਿੰਦੇ ਨੇ ਤੈਨੂੰ ਤਾਂ ਪਤਾ ਹੀ ਆ ਹੁਣ।
ਫਿਰ ਕਿੰਨੇ ਦੀ ਦੇਣੀਆਂ ਨੇ? ਫਿਰ ਚਾਲੀ ਦੀਆਂ ਵੀ ਨਹੀਂ ਹੈਗੀਆਂ,
ਹੁਣ ਮੈਂ ਤਾਂ ਤੇਰੇ ਤੋਂ ਉਹ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਚੱਲ ਲੈਂਦੇ ਨੇ ਇੱਕ ਨਾਗ ਲਿਆ, ਦੋ ਹੋਰ ਲੈ ਲੈਣਗੇ ਵਿੱਚੇ, ਮੈਂ ਕਿਹਾ ਫਿਰੀ ਜਾਣਗੇ ਯਾਰ।
ਚਾਲੀ ਦੀਆਂ ਵੀ ਨਹੀਂ ਹੈਗੀਆਂ। ਫਿਰ
ਕਿੰਨੇ ਦੀਆਂ ਨੇ ਫਿਰ ਤੂੰ ਦੱਸ ਦੇ, ਹਜ਼ਾਰ ਘੱਟ ਦੇ ਦੇ।
ਤੀਹ ਹਜ਼ਾਰ ਦੀਆਂ ਦਿੰਨੇ।
ਨਹੀਂ ਹੋਣੀਆਂ ਰਾਜੂ।
ਹੋਰ ਕਿੰਨੇ ਦੀਆਂ ਦਿੰਨੇ?
ਜਾਂ ਅਠੱਤੀ ਹਜ਼ਾਰ ਦੀਆਂ ਲੈ ਜਾ ਲੈ ਤੀਹ ਤੇ ਅੱਠ।
ਛੱਤੀ ਕਿੰਨਾ ਹੁੰਦਾ? ਛੱਤੀ ਤੇ ਤਾਂ ਹੀ ਬਹੁਤਾ ਹੋ ਗਿਆ ਇਕੱਠ। ਓਏ ਹਿਸਾਬ ਦੀ ਗੱਲ ਕਰ ਕੋਈ।
ਯਾਰ ਹੋਰ ਕੀ ਹਿਸਾਬ ਦੀ ਕਰਾਂ ਹਜੇ,
ਹਜੇ ਦੂਰ ਸੂਣ ਵਾਲੀਆਂ ਬੱਕਰੀਆਂ ਨੇ ਦੂਰ,
ਯਾਰ ਦੂਰ ਬਹੁਤ ਪਈਆਂ, ਸੇਵਾ ਬਹੁਤ
ਹੋਰ ਕੀ
ਹਜੇ ਦੂਰ ਸੂਣ ਵਾਲੀਆਂ ਨੇ।
ਕਰ ਤੋਂ ਖਰਚਾ ਬਹੁਤ ਖਾ ਜਾ ਖਰਚਾ।
ਕਿਉਂ ਵੀ ਦਰਨੋਂ
ਬਾਈ, ਲੋਕ ਪੱਠਾਂ ਤਿਆਰ ਕਰਦੇ ਨੇ, ਆਪਾਂ ਤਾਂ ਬੱਕਰੀਆਂ ਨੇ ਤਾਂ ਸੂਣ ਵਾਲੀਆਂ।
ਫਿਰ ਬੱਕਰੀਆਂ ਹੀ ਨੇ, ਪੱਠਾਂ ਤਾਂ ਨਹੀਂ ਹੈਗੀਆਂ। ਬੱਕਰੀਆਂ ਤੇਰੀਆਂ ਵੇਚਤੀਆਂ, ਬਹੁਤੀਆਂ ਗੱਲਾਂ ਨਾ ਮੇਰੇ ਨਾਲ ਕਰੀ।
ਹੂੰ
ਰੱਬ ਲਵੋਂ ਵੀ ਮਾੜਾ ਮੋਟਾ ਡਰੀ। ਹਾਂ, ਪਰਮਾਤਮਾ ਹੈਗਾ ਪਰ ਆਪਾਂ ਨਹੀਂ ਹੈਗੇ।
ਡਰਦੇ ਆ। ਚੱਲ ਆਪਾਂ ਤਾਂ ਕੋਈ ਗੱਲ ਨਹੀਂ,
ਆਪਾਂ ਕੁਦਰਤ ਦੀਆਂ ਗੱਲਾਂ ਆਪੇ ਦੱਸਣ ਲੱਗੇ, ਫਲਾਣੇ ਦਿਨ ਮੀਂਹ ਵਰਸੂਗਾ ਬਈ, ਰੱਬ ਆਪੇ ਬਣ ਗਏ।
ਉਹਦਾ ਨੈਟ ਦੱਸਦਾ, ਆਪਾਂ ਨੀ ਦੱਸਦੇ,
ਨੈਟ ਦਾ ਕੀ ਹੈ, ਰੱਬ ਹੈ ਅਸਲ ਤਾਂ ਤਕੜਾ।
ਉਹ ਰੱਬੇ ਦੱਸਦਾ ਨੈਟ ਵਾਲਿਆਂ ਨੂੰ।
ਹਾਂ, ਨੈਟ ਤਾਂ ਬਹੁਤ ਕੁਛ ਆਉਂਦਾ ਹੈ, ਸਾਰਾ ਨਾ ਦੇਖਿਆ ਕਰ।
ਅੱਛਾ
ਹਾਂ, ਆ ਲੈ ਬੱਤੀ ਹਜ਼ਾਰ ਦੀਆਂ ਹੋ ਗਈਆਂ, ਚੁੱਪ ਕਰ ਜਾ।
ਥੱਲੇ ਨਹੀਂ ਹੁੰਦੀਆਂ ਰਾਜੂ,
ਹੋਰ ਕੀ ਹੋ ਗਿਆ ਹੁਣ? ਕਸਰ ਆ ਯਾਰ,
ਥੱਲੇ ਥੱਲੇ ਨਹੀਂ ਕੁਛ ਡਿੱਗਿਆ, ਥੱਲੇ ਤਾਂ ਉੱਤੇ ਮੈਂ ਥੱਲੇ ਕੁਛ ਨਹੀਂ ਡਿੱਗਦਾ ਵੀਰੇ, ਨਹੀਂ ਡਿੱਗਦਾ।
ਦੁਬਾਰਾ ਮੇਰਾ ਕੋਈ ਡੀਜੇ ਦੇ ਦੇ, ਜਾਵਾਂ ਫਿਰ
ਜਾਂ ਮੇਰੇ ਸਹੀ ਮੁੱਲ ਲਾ ਕੇ ਲੈ ਜਾ ਯਾਰ, ਜਾਣ ਵਾਲਾ ਕਿਹੜਾ ਕੰਮ ਆ।
ਹੈ ਨਾ।
ਮੈਂ ਕਰਾ ਕੇ ਫਿਰ ਹੁਣ ਤੁਸੀਂ ਤੁਸੀਂ ਆਪਦੀ ਪਸੰਦ ਕਰਕੇ ਤੁਸੀਂ ਆਪਦੀ ਪਸੰਦ ਦੀ ਦੇ ਰਹੇ,
ਉਹ ਬੰਦਾ ਇਹਦਾ ਇਹਦਾ ਬਾਈ ਅੱਖਾਂ ਕਰਦਾ ਮੇਰੇ ਕਹਿੰਦੇ ਮੈਨੂੰ ਕੁੱਟੂ
ਮਤਲਬ ਨਾ ਸਾਡੇ ਪਸੰਦ ਕਰਾ ਕੇ ਕਰਦੇ, ਪਰ ਮੈਂ ਤੁਹਾਡੇ ਕਹਿਣ ਤੇ ਲਈ ਜਾਂਦਾ ਯਾਰ, ਪਰ ਮੈਨੂੰ ਇੰਨਾ ਵੀ ਨਾ ਰੱਖੋ।
ਨਾ ਬਾਈ, ਸਲਾਹ ਨਾਲ ਨਹੀਂ, ਮੇਰੇ ਕਹੇ ਤੋਂ ਨਹੀਂ।
ਨਹੀਂ ਨਹੀਂ ਯਾਰ, ਕਰਾ ਕੇ ਮੰਨ ਲਓ ਵੀ ਯਾਰ ਕਿਸੇ ਤੇ ਮਾਨ ਹੁੰਦਾ ਨਾ
ਬੱਤੀ ਹਜ਼ਾਰ ਦੀਆਂ,
ਬਾਈ ਮੈਂ ਤਾਂ ਇੱਕ ਗੱਲ ਕਹਿਤੀ, ਫੰਡਰ ਹੋ ਗਿਆ, ਮੈਨੂੰ ਮੇਰੀ ਮੈਨੂੰ ਦੇ ਦੇ
ਕਿਤੋਂ ਮਾਨ ਹੁੰਦਾ ਵੀ ਯਾਰ ਇੱਥੋਂ ਇੱਥੋਂ ਆਪਾਂ ਨੂੰ ਨੁਕਸਾਨ ਨਹੀਂ ਮਿਲਦਾ।
ਬੱਤੀ ਦੀਆਂ ਕਿੰਨੇ ਦੀਆਂ ਦਾ ਮੇਰਾ?
ਰਾਜੂ। ਨਹੀਂ ਆਪਾਂ ਨੂੰ ਵੀ ਨਹੀਂ ਹੈਗੀਆਂ।
ਕਿੰਨੇ ਦੀਆਂ?
ਜਾਂ ਸੈਂਤੀ ਹਜ਼ਾਰ ਦੀਆਂ ਲੈ ਜਾ, ਤੀਹ ਤੇ ਸੱਤ।
ਸੈਂਤੀ ਕਿੰਨਾ ਹੁੰਦਾ?
ਪੰਜ ਹਜ਼ਾਰ ਦਾ ਫਰਕ ਆ।
ਹਜੇ ਲੈ ਤੇਤੀ ਦੀਆਂ ਦੇ ਜਾਂ ਵੇਚਤੀਆਂ ਚੌਂਤੀ ਦੀਆਂ।
ਨਹੀਂ ਹੋਣੀਆਂ।
ਚੁੱਪ ਚੱਕ।
ਚੱਲ
ਹੋ ਗਿਆ ਬਾਈ।
ਹਾਂ, ਕੇਸ ਨੂੰ ਬਰੀ ਮੈਂ ਕਰਕੇ ਹਟੂੰ।
ਆ ਦਿਖਾ ਦੇ।
ਚੌਂਤੀ ਦੀਆਂ ਲੈਤੀਆਂ ਵੀਰੇ, ਤੈਨੂੰ ਪਸੰਦ ਹੈ ਤੂੰ ਰੱਖ ਲੈ, ਨਹੀਂ ਆ ਜੋੜੀ ਰੱਖ ਲੈਣਗੇ। ਹੈ ਕਿਉਂ ਵੀ ਗਾਹਕ ਲੈ ਹੁਣ ਪੱਠਾ ਫੜ ਆਪਣੀਆਂ।
ਨਹੀਂ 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 ਪਾ ਲੈਣਾ।
ਓਏ ਖੜ ਜਾ ਯਾਰ ਤੂੰ, ਉਹ ਫੇਰ ਕਰਾਂਗੇ, ਪੱਠਾ ਫੜ ਦੋਏ।
ਓਏ ਉਹ ਕਹਿੰਦੇ ਦਿਖਾ ਦੇ ਮੜੀਆਂ ਆ।
ਉਹ ਆਪੇ ਦਿਖਾਈਓ, ਪੱਠਾ ਫੜਨਾ। ਸਾਈ ਵਾਲਾ ਮੈਨੂੰ ਦੇ, ਸਾਡਾ ਹੀ ਹੈ, ਇਸੇ ਬੰਦੇ ਦਾ ਹੈ ਸਾਈ ਵਾਲਾ।